500 ਰੁਪਿਆ ਚੰਦਰ ਮੋਹਨ ਦਾ ਤੇ 600 ਦੇ ਦਾ ਰਾਮੂ ਨੂੰ। ਆ ਚਾਹ ਲਿਆ ਦੇ।
ਆ ਲਓ ਜੀ। ਮੈਂ ਕਹਿੰਦੀ ਸੀ ਆਪਣੇ ਚੰਦ ਵਾਸਤੇ ਕੋਈ ਰਿਸ਼ਤਾ ਦੇਖ ਲਗੇ। ਉਹ ਮੈਂ ਕਿਹਾ ਸੁਣਦੇ ਆ?
ਉਹ ਆਹੋ ਸੁਣਦਾ। ਇਹਨੂੰ ਕਿਹੜੇ ਕੰਜਰ ਨੇ ਕੁੜੀ ਦੇਣੀ ਆ, ਹੈਂ? ਉਹ ਪਿਆ ਦੇਖ ਮੇਰਾ ਸਾਲਾ ਲੱਤਾਂ ਚੌੜੀਆਂ ਕਰਕੇ। ਉਹ ਨਾਲੇ ਇਹਦਾ ਨਾਂ ਚੰਦ ਕਿਹੜੇ ਕੰਜਰ ਨੇ ਰੱਖਤਾ? ਇਹ ਤਾਂ ਚੰਦ ਨੂੰ ਲੱਗਿਆ ਹੋਇਆ ਗ੍ਰਹਿਣ ਆ।
ਤੁਸੀਂ ਰੱਖਿਆ।
ਨਾਲੇ ਜੰਮਣ ਲੱਗੀ ਨੇ ਕੀ ਸਵਾਹ ਘੋਲ ਕੇ ਪੀਤੀ ਸੀ, ਇਹੋ ਜਿਹਾ ਕੋਲਾ ਜੰਮ ਕੇ ਧੱਰ ਤਾ।
ਇਹ ਚ ਮੇਰਾ ਕੱਲੀ ਦਾ ਰੋਲ ਨਹੀਂ, ਤੁਹਾਡਾ ਵੀ ਉਨਾ ਹੀ ਹਿੱਸਾ ਜਿੰਨਾ ਮੇਰਾ।
ਉਹ ਚੁੱਪ ਕਰ ਜੋ, ਤੁਸੀਂ ਮੈਨੂੰ ਆਥਣੇ ਤੜਕੇ ਬੇਇੱਜ਼ਤੀ ਕਰਨ ਨੂੰ ਜੰਮਿਆ।